ਭਾਰਤੀ ਐਮਬੈਸੀ ਔਰ ਕੌਂਸਲੇਟ ਲੰਬੇ ਸਮੇਂ ਤੋਂ ਜਿਹੜੇ ਸਿੱਖ ਐਕਟਿਵਿਸਟ ਨੇ, ਉਹਨਾਂ ਦੇ ਉੱਤੇ ਸਪਾਈਂਗ ਔਰ ਅੱਡ ਅੱਡ ਤਰੀਕਿਆਂ ਦੇ ਨਾਲ ਉਹਨਾਂ ਦੀਆਂ ਆਵਾਜ਼ਾਂ ਨੂੰ ਖਾਮੋਸ਼ ਕਰਨ ਦੇ ਜਿਹੜੇ ਨੇ ਉਹ ਢੰਗ ਤਰੀਕੇ ਅਪਣਾਉਂਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਵੀ ਕਿਵੇਂ ਇੰਡੀਅਨ ਜਿਹੜੇ ਇੰਟੈਲੀਜੈਂਸ ਆਪਰੇਟਿਵ ਸੀ, ਉਹ ਉਹਨਾਂ ਨੇ ਸੈਂਸਿਟਿਵ ਇਨਫੋਰਮੇਸ਼ਨ ਇਕੱਠੀ ਕੀਤੀ ਔਰ ਕਿਵੇਂ ਉਹਨਾਂ ਨੇ ਜਿਹੜੀ ਹੈ ਡਿਪਲੋਮੈਟਿਕ ਰਿਲੇਸ਼ਨਸ ਦਾ ਜਿਹੜਾ ਚਾਰਟਰ ਹੁੰਦਾ ਜਾਂ ਜਿਹਦੇ ਥੱਲੇ ਇਹ ਹੁੰਦਾ, ਉਹਨੂੰ ਵਾਇਲੇਟ ਕੀਤਾ ਔਰ ਈਵਨ ਅਮਰੀਕਾ, ਆਸਟ੍ਰੇਲੀਆ ਦੇ ਵਿੱਚ ਜਿਹੜੀਆਂ ਘੱਟ ਗਿਣਤੀਆਂ ਨੇ, ਉਹਨਾਂ ਨੂੰ ਵੀ ਵਲਨਰੇਬਲ ਬਣਾਇਆ।
ਜੀ
ਸਿੱਖਾਂ ਦੇ ਨਾਲ ਪਹਿਲਾਂ ਵੀ ਜਿਹੜੀ ਹੈ ਲਗਾਤਾਰਤਾ ਨਾਲ ਪਰਸੀਕਿਊਸ਼ਨ ਔਰ ਉਹਨਾਂ ਨੂੰ ਹਾਸ਼ੀਏ ਤੇ ਧੱਕਣ ਦੀ ਕੋਸ਼ਿਸ਼ ਇੰਡੀਆ ਦੇ ਵਿੱਚ ਹੁੰਦੀ ਰਹੀ ਹੈ, ਕਿਉਂਕਿ ਸਿੱਖ ਉੱਥੇ ਵੀ ਔਰ ਇੰਟਰਨੈਸ਼ਨਲੀ ਵੀ ਹਮੇਸ਼ਾ ਮੁਖਰ ਨੇ ਜਦੋਂ ਮਨੁੱਖੀ ਹੱਕਾਂ ਦੀ ਗੱਲ ਆਉਂਦੀ ਹੈ। ਤੁਹਾਡੇ ਮੁਲਕ ਦੇ ਵਿੱਚ ਆ ਕੇ ਉਹਨਾਂ ਨੇ ਜੋ ਇੱਥੇ ਖਲਲ ਪਾਇਆ, ਇਸ ਲਈ ਇਹ ਸਾਰੇ ਵੀ ਟ੍ਰੇਡ ਐਗਰੀਮੈਂਟ ਵੀ ਤੇ ਜਿਹੜੇ ਹੋਰ ਵੀ ਫਾਈਨੈਂਸ਼ੀਅਲ ਮੋਨੀਟਰੀ ਮੈਟਰਸ ਨੇ, ਉਹਨਾਂ ਦੇ ਉੱਤੇ ਹਾਲ ਦੀ ਘੜੀ ਫੁੱਲ ਸਟਾਪ ਲਾਇਆ ਜਾਏ। ਪਹਿਲਾਂ ਪਿਛਲਾ ਸਾਰਾ ਇਨਵੈਸਟੀਗੇਟ ਹੋਏ ਔਰ ਆਸਟ੍ਰੇਲੀਅਨ ਲੋਕਾਂ ਨੂੰ ਸੱਚ ਤੋਂ ਜਾਣੂ ਕਰਾਇਆ ਜਾਏ।
Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਆਸਟ੍ਰੇਲੀਆ ਦੀ ਮੌਜੂਦਾ ਹਕੂਮਤ ਪਿਛਲੇ ਵਰਿਆਂ ਵਿੱਚ ਮੋਦੀ ਭਗਤਾਂ ਵਾਂਗ ਹੀ ਵਰਤਾਰਾ ਕਰ ਰਹੀ ਸੀ, ਜਦੋਂ ਕਿ ਆਸਟ੍ਰੇਲੀਆ ਵਿੱਚ ਭਾਰਤੀ ਖੁਫੀਆ ਏਜੰਸੀ ਰਾਅ ਵੱਲੋਂ ਆਪਣੇ ਜਾਸੂਸਾਂ ਦਾ ਜਾਲ ਵਿਛਾਇਆ ਜਾ ਰਿਹਾ ਸੀ। ਸੋ ਆਸਟ੍ਰੇਲੀਆ ਗੁਰਦੁਆਰਾ ਕੌਂਸਲ ਆਫ ਵਿਕਟੋਰੀਆ ਵੱਲੋਂ ਇੱਕ ਪ੍ਰੈਸ ਰਿਲੀਜ਼ ਜਾਰੀ ਕਰਕੇ ਭਾਰਤ ਵੱਲੋਂ ਆਸਟ੍ਰੇਲੀਆ ਵਿੱਚ ਕੀਤੀ ਜਾ ਰਹੀ ਦਖਲ ਅੰਦਾਜ਼ੀ ਅਤੇ ਜਾਸੂਸੀ ਦੀ ਭਰਵੀਂ ਨਿਖੇਧੀ ਕੀਤੀ ਹੈ। ਸੋ ਆਸ ਕਰਨੀ ਚਾਹੀਦੀ ਹੈ ਕਿ ਆਸਟ੍ਰੇਲੀਆ ਸਰਕਾਰ ਆਪਣੇ ਮੁਲਕ ਦੇ ਹਿੱਤ ਵਿੱਚ ਭਾਰਤ ਸਰਕਾਰ ਦੀਆਂ ਆਸਟ੍ਰੇਲੀਆ ਵਿਚਲੀਆਂ ਕਾਰਵਾਈਆਂ ਸੰਬੰਧੀ ਇੱਕ ਵਾਈਟ ਪੇਪਰ ਜਾਰੀ ਕਰੇਗੀ ਅਤੇ ਭਾਰਤ ਨੂੰ ਉਸ ਦੀਆਂ ਕਰਤੂਤਾਂ ਲਈ ਜਵਾਬਦੇਹ ਬਣਾਇਆ ਜਾਏਗਾ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਜਿੱਥੇ ਇਸ ਸਾਰੇ ਡਿਸਕਸ਼ਨ ਫੋਰਮ ਦੇ ਉੱਤੇ ਜਿਹੜਾ ਪਿਛਲੇ ਕਈ ਦਿਨਾਂ ਤੋਂ ਲਗਾਤਾਰਤਾ ਨਾਲ ਹੈ, ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਜਾਂ Canadian government on the top ਹੈ ਕਿ ਜਿੱਥੇ ਉਹਨਾਂ ਨੇ ਆਪਣਾ ਹਕੂਮਤੀ ਫਰਜ਼ ਨਿਭਾਇਆ। ਜਸਟਿਨ ਟਰੂਡੋ ਨੇ ਇਹੀ ਨਹੀਂ ਕਿ ਅਠਾਰਾਂ ਸਤੰਬਰ ਨੂੰ ਤਿੰਨ ਮਹੀਨੇ ਦੇ ਵਿੱਚ ਵਿੱਚ ਇੰਕਸ਼ਾਫ ਕਰਕੇ ਇੰਡੀਆ ਨੂੰ ਜ਼ਿੰਮੇਵਾਰ ਦੱਸਿਆ ਹਰਦੀਪ ਸਿੰਘ ਨਿੱਜਰ ਦੇ ਮਰਡਰ ਲਈ, ਉਹਨਾਂ ਦੇ ਰਾਜ ਦੇ ਬੰਦੇ ਨੂੰ ਵੀ ਉੱਥੋਂ ਕੱਢਿਆ।
ਹੂੰ
ਔਰ ਲੇਟੈਸਟ ਜੇ ਅਸੀਂ ਇਸ ਵੀਕਐਂਡ ਤੇ ਉਹਨਾਂ ਦੀ ਪ੍ਰੈਜੈਂਟੇਸ਼ਨ ਦੇਖੀਏ ਤੇ ਉਹਨਾਂ ਨੇ ਇਹ ਅਸ਼ੋਰ ਕੀਤਾ ਕਿ ਭਾਈ ਸਿੱਖੀ ਵੈਲਿਊਜ਼ ਨੂੰ ਡਿਫੈਂਡ ਕਰਨਗੇ, ਸਿੱਖਾਂ ਦੇ ਆਜ਼ਾਦੀ ਦੇ ਹੱਕ ਨੂੰ, ਰਿਲੀਜਨ ਨੂੰ, ਇਹ ਸਾਰਿਆਂ ਨੂੰ। ਸੋ ਮੈਂ ਇਹ ਸਮਝਦਾ ਵੀ ਸੈਲਿਊਟ ਜਸਟਿਨ ਟਰੂਡੋ ਨੂੰ ਇੱਕ ਵਾਰ ਫੇਰ।
ਬਿਲਕੁਲ।
ਇਸ ਸਾਰੇ 'ਚ ਖਾਸ ਤੌਰ ਤੇ ਵਾਸ਼ਿੰਗਟਨ ਪੋਸਟ ਦੀ ਸਟੋਰੀ ਨੇ, ਜਿਸ ਨੇ ਜਦੋਂ ਅਸੀਂ ਇਹ ਕਹਿੰਦੇ ਹਾਂ ਵੀ ਕਈ ਵਾਰ ਇੱਕ ਕਹਾਣੀ ਜਿਹੜੀ ਹੈ ਉਹ ਸਾਰੇ ਨੈਰੇਟਿਵ ਨੂੰ ਉਲਟਾ ਕੇ ਉਹ ਮਾਰਦੀ ਹੈ। ਹਾਲਾਂ ਅਸੀਂ ਫਖਰ ਮਹਿਸੂਸ ਕਰਦੇ ਸੀ, ਹੁਣ ਵੀ ਕਰਦੇ ਹਾਂ, ਪਰ ਵਿਦ ਏ Pinch of salt ਕਿ ਵੀ ਅਮਰੀਕਾ ਨੇ ਹੌਸਲਾ ਦਿਖਾਇਆ, ਇੰਡਾਈਟਮੈਂਟ ਕੀਤੀ ਔਰ ਵੇਟ ਕਰ ਰਹੇ ਹਾਂ ਸੀ ਕਿ ਨਿਖਿਲ ਗੁਪਤਾ ਆਏ ਔਰ ਦੂਜੇ, ਪਰ ਵਾਸ਼ਿੰਗਟਨ ਪੋਸਟ ਦੀ ਸਟੋਰੀ ਨੇ ਇਸ ਭਰਮ ਨੂੰ ਵੀ ਤੋੜਿਆ ਕਿ ਵੀ ਇਹ ਔਰ ਆਸਟ੍ਰੇਲੀਆ ਆਸਟ੍ਰੇਲੀਆ ਬਾਰੇ ਤਾਂ ਉਹਨਾਂ ਦੇ ਪ੍ਰਾਈਮ ਮਿਨਿਸਟਰ ਐਂਥਨੀ ਐਲਬਨੀਜ਼, ਜਿਸ ਕਿਸਮ ਦਾ ਵਰਤਾਰਾ ਉਹਨਾਂ ਦਾ ਮੋਦੀ ਦੀ ਪ੍ਰੈਜ਼ੈਂਸ, ਖਾਸ ਤੌਰ ਤੇ ਜਿਨ੍ਹਾਂ ਨੇ ਇਹ ਮਿਸਟਰ ਐਲਬਨੀਜ਼ ਦਾ ਇੰਡੀਆ ਦੌਰਾ ਦੇਖਿਆ, ਜਦੋਂ ਕਿ ਰੱਥ ਦੇ ਵਿੱਚ ਸਟੇਡੀਅਮ 'ਚ ਮੋਦੀ ਨਾਲ ਲੈ ਕੇ ਉੱਥੇ ਮੋਦੀ ਤੇ ਉਹਦੀ ਜੈ ਜੈਕਾਰ ਹੋ ਰਹੀ ਹੈ, ਤੇ ਫਿਰ ਜਿਵੇਂ ਮੋਦੀ ਜਦੋਂ ਆਸਟ੍ਰੇਲੀਆ ਦੇ ਦੌਰੇ ਤੇ ਆਇਆ ਔਰ ਬੜੀ ਜਿਹੜਾ ਉਹ ਬੇਹਯਾਈ ਨਾਲ ਐਲਬਨੀਜ਼ ਕਹਿ ਰਿਹਾ ਕਿ ਬੰਦੇ ਇਕੱਠੇ ਕੀਤੇ ਨੇ ਜਹਾਜ਼ ਭਰ ਭਰ ਕੇ ਪੈਸੇ ਖਰਚ ਕੇ, ਕਹਿ ਰਿਹਾ ਜੀ ਕਿ "Modi is my boss."
ਹੂੰ ਹੂੰ ਹੂੰ
ਹੁਣ ਇਸ ਤੋਂ ਇੱਕ ਆਪਣੇ ਆਪ 'ਚ ਹੋਇਆ ਕਿ ਵੀ ਫੈਲੋ ਪ੍ਰਾਈਮ ਮਿਨਿਸਟਰ ਉੱਥੇ ਈਵਨ ਵਿਦ ਇਨ ਆਸਟ੍ਰੇਲੀਆ we criticism ਹੋਇਆ ਕਿ ਵੀ ਉਹ ਤੂੰ ਮੁਲਕ ਦਾ ਪ੍ਰਾਈਮ ਮਿਨਿਸਟਰ ਹੈ, ਗਿਆ ਉੱਥੇ ਗੁਜਰਾਤ ਦੇ ਵਿੱਚ, ਤੂੰ ਤਾਂ ਐਵੇਂ ਬਲੀਵ ਬਿਹੇਵ ਕਰ ਰਿਹਾ ਜਿਵੇਂ ਆਸਟ੍ਰੇਲੀਆ ਇੰਡੀਆ ਦਾ ਤੀਹਵਾਂ ਸੂਬਾ ਹੋਏ, ਇੱਕ ਸੂਬੇ ਦੇ ਚੀਫ ਮਿਨਿਸਟਰ ਵਾਂਗੂ।
ਹੂੰ
ਫਿਰ ਇਸ ਤੋਂ ਵੀ ਬਦਤਰ ਮੈਂ ਸਮਝਦਾ ਵੀ ਜਿਹੜਾ ਐਲਬਨੀਜ਼ ਦਾ ਬਿਹੇਵੀਅਰ ਸੀ, ਜਦੋਂ ਹਰਦੀਪ ਸਿੰਘ ਨਿੱਜਰ ਦੇ ਮਰਡਰ ਦੀ ਗੱਲ ਬਾਹਰ ਆਈ, ਕੈਨੇਡਾ ਨੇ ਅਕਿਊਜ਼ ਵੀ ਕਰ ਦਿੱਤਾ, ਔਰ ਜਦੋਂ ਇੱਕ ਜਰਨਲਿਸਟ ਨੇ ਇਹਨੂੰ ਪੁੱਛਿਆ ਐਲਬਨੀਜ਼ ਨੂੰ, ਐਂਥਨੀ ਐਲਬਨੀਜ਼ ਨੂੰ, ਕਿ ਵੀ ਇਹ ਜਿਹੜਾ ਕਿ ਇੰਡੀਅਨ ਏਜੰਟਸ ਨੇ ਕਿਲ ਕੀਤਾ ਸਿੱਖ ਲੀਡਰ ਨੂੰ ਕੈਨੇਡਾ 'ਚ, ਤੇ ਇਹਨੇ ਜਵਾਬ ਦਿੱਤਾ "ਚਿਲ ਆਊਟ"।
ਹੂੰ
ਹੁਣ ਜੋ ਵਾਸ਼ਿੰਗਟਨ ਪੋਸਟ ਨੇ ਖੁਲਾਸੇ ਕੀਤੇ ਨੇ, ਉਹ ਤਾਂ ਇਹ ਵੀ ਹੋਰ ਵੀ ਚੌਂਕਾ ਦੇਣ ਵਾਲੇ ਨੇ ਕਿ ਇਨ ਫੈਕਟ ਆਲਰੇਡੀ ਇਹ ਸਾਰੇ ਚੋਂ ਜੇ ਮੈਂ ਸਮਝਦਾ ਕਿ with like a shining star ਜੇ ਕੋਈ ਆਇਆ ਤੇ ਉਹਨਾਂ ਦਾ ਆਸਟ੍ਰੇਲੀਅਨ ਇੰਟੈਲੀਜੈਂਸ ਦਾ ਚੀਫ ਹੈ ਮਾਈਕ ਬਰਗਸ,
ਹੂੰ
ਜਿਹਨੇ ਹਾਲਾਂ ਉਹਨੇ ਦੋ ਸਾਲ ਪਹਿਲਾਂ ਹਿੰਟ ਆਊਟ ਤਾਂ ਕੀਤਾ ਸੀ ਕਿ ਵੀ ਇਹ ਆਸਟ੍ਰੇਲੀਅਨ ਰੀਜਨ ਦਾ ਮੁਲਕ ਨਹੀਂ ਹੈ, ਪਰ ਇੱਕ ਉਹ ਮੁਲਕ ਜਿਹਨੇ ਨੈਸਟ ਆਫ ਸਪਾਈਜ਼, ਜਿਹੜਾ ਉਹ ਆਪਣੇ ਜਸੂਸਾਂ ਦਾ ਜਾਲ ਵਿਛਾਇਆ, ਜਸੂਸਾਂ ਦਾ ਆਲ੍ਹਣਾ ਬਣਾਇਆ ਹੋਇਆ। ਵਾਸ਼ਿੰਗਟਨ ਪੋਸਟ ਨੇ ਜਦੋਂ ਇਹ ਇੰਕਸ਼ਾਫ ਕੀਤਾ ਕਿ ਵੀ ਉਹ ਮੁਲਕ ਇੰਡੀਆ ਹੈ, ਤੇ ਆਸਟ੍ਰੇਲੀਆ ਦੇ ਵੀ ਬਹੁਤ ਸਾਰੇ ਐਕਸਪਰਟਸ ਲਈ, ਉਹਨਾਂ ਦੇ ਮੀਡੀਆ ਲਈ ਇਹ ਸ਼ੌਕ ਸੀ।
ਹੂੰ
ਉਹਨੂੰ ਰਸ਼ੀਆ ਸਮਝ ਰਹੇ ਸੀ ਕਿ ਵੀ ਰਸ਼ੀਆ। ਹੁਣ ਅੱਜ ਇੱਕ ਬੜਾ ਅੱਛਾ ਆਰਟੀਕਲ ਜਿਹੜਾ ਮਿਸਟਰ ਐਂਡਰਿਊ ਟਿਲਟ, ਜਿਹੜੇ ਕੈਨਬਰਾ ਬੇਸਡ ਨੇ ਔਰ ਫੋਰਨ ਅਫੇਅਰਸ ਔਰ ਡਿਫੈਂਸ ਦੇ ਕੋਰਸਪੋਂਡੈਂਟ ਨੇ, ਉਹਨਾਂ ਨੇ ਆਸਟ੍ਰੇਲੀਅਨ ਸਰਕਾਰ ਦੀ ਨੀਤੀ ਦੇ ਉੱਤੇ ਜਿਹੜਾ ਹੈ ਉਹ ਵਿਅੰਗ ਵੀ ਕੀਤਾ ਔਰ ਉਹਨਾਂ ਨੂੰ ਕਿਹਾ ਕਿ ਵੀ "ਆਗੇ ਸਮਝ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ, ਅਕਲ ਦਾ ਨੂੰ ਹੱਥ ਮਾਰੋ।
ਸੋ ਬੀਤੀ।
ਔਰ ਉਹਦਾ ਹੈਡਿੰਗ ਉਹਨਾਂ ਨੇ ਦਿੱਤਾ ਹੈ "Modi Mania comes at a price", ਕਿ ਜੋ ਕੁਛ ਐਂਥਨੀ ਐਲਬਨੀਜ਼ ਜਾਂ ਉਹਦੀ ਹਕੂਮਤ ਕਰ ਰਹੀ ਸੀ, ਮੈਨੀਆ ਤੁਸੀਂ ਸ਼ੈਦਾ ਨੂੰ ਕਹਿੰਦੇ ਹੋ, ਅੰਨ੍ਹੀ ਭਗਤੀ ਨੂੰ ਕਹਿੰਦੇ ਹੋ, ਕਿ ਵੀ ਤੁਸੀਂ ਅੱਖਾਂ ਬੰਦ ਕਰਕੇ ਕਹਿ ਰਹੇ ਹੋ ਕਿ ਹਜ਼ੂਰ ਸਾਡੇ ਮਾਈ ਬਾਪ।
ਹੂੰ ਹੂੰ
ਹੁਣ ਇਹਦੇ ਬਾਵਜੂਦ ਇੱਕ ਤਾਂ ਹੁੰਦਾ ਵੀ ਤੁਹਾਨੂੰ ਪਤਾ ਨਹੀਂ, ਹੁਣ ਅਮਰੀਕਾ ਤਾਂ ਇਸ ਲਈ ਸ਼ੌਕ 'ਚ ਗਏ ਹੋਣਗੇ ਇਹਨਾਂ ਦੇ ਕਿਉਂਕਿ ਉਹ ਤਾਂ ਮੋਦੀ ਦੇ ਸਵਾਗਤ 'ਚ ਉਹਨਾਂ ਨੇ ਰੈੱਡ ਕਾਰਪੇਟ ਵਿਛਾਇਆ ਹੋਇਆ।
ਹੂੰ
ਉਹਨੂੰ ਵਾਈਟ ਹਾਊਸ ਦੇ ਵਿੱਚ ਦੂਜਾ ਜੂਨ ਮਹੀਨੇ 'ਚ, ਔਰ ਬਾਈਡਨ ਗੁਣ ਗਾਇਨ ਕਰ ਰਿਹਾ ਤੇ ਉਹਨਾਂ ਦਾ ਜਿਹੜਾ ਉਹ ਨਿਖਿਲ ਗੁਪਤਾ ਔਰ ਰਾ ਚੀਫ ਔਰ ਅਜੀਤ ਡੋਵਲ ਔਰ ਵਿਕਰਮ ਜਿਹੜਾ ਯਾਦਵ ਹੈ, ਉਹ ਪਲਾਨ ਕਰ ਰਹੇ ਨੇ ਵੀ ਕਿਹਨੂੰ ਕਿਹਨੂੰ ਅਮਰੀਕਾ 'ਚ ਮਾਰਨਾ, ਕਿੱਥੇ ਕਿੱਥੇ ਮਾਰਨਾ, ਗੁਰਪਤਵੰਤ ਪੰਨੂ ਮਰਡਰ ਪਲਾਟ। ਔਰ ਉਹਨਾਂ ਦਿਨਾਂ 'ਚ ਜਦੋਂ ਅਜੇ ਜੂਨ ਦਾ ਮਹੀਨਾ ਹੀ ਚੱਲ ਰਿਹਾ। ਹੁਣ ਅਮਰੀਕਾ ਲਈ ਤਾਂ ਜ਼ਰੂਰ ਸ਼ੌਕ ਸੀ, ਪਰ ਹੁਣ ਆਸਟ੍ਰੇਲੀਆ ਲਈ ਜਿੱਥੇ ਦੋ ਸਾਲ ਪਹਿਲਾਂ, ਕਿਉਂਕਿ ਇਹ ਵੀ ਇਸ ਸਾਹਮਣੇ ਆਇਆ ਕਿ ਦੋ ਰਾ ਦੇ ਬੰਦਿਆਂ ਨੂੰ ਦੋ ਸਾਲ ਪਹਿਲਾਂ ਆਸਟ੍ਰੇਲੀਆ ਨੇ ਐਕਸਪੈਲ ਕੀਤਾ, ਔਰ ਜਿਵੇਂ ਜਿਸ ਲੈਵਲ ਦੇ ਉੱਤੇ ਬੋਲਡਲੀ ਇਹਨੇ ਮਾਈਕ ਬਰਗਸ ਨੇ ਇੰਕਸ਼ਾਫ ਕੀਤੇ ਨੇ ਵੀ ਕੱਲਾ ਇਹੀ ਨਹੀਂ ਵੀ ਉਹ ਆਸਟ੍ਰੇਲੀਅਨ ਸਿੱਖ ਡਾਇਸਪੋਰਾ ਦੇ ਉੱਤੇ ਸਪਾਈਂਗ ਕਰ ਰਹੇ ਸੀ, ਕਿਵੇਂ ਏਅਰਪੋਰਟ ਦੇ ਉੱਤੇ ਉਹਨਾਂ ਦਾ ਇੰਟੈਲੀਜੈਂਸ ਨੈਟਵਰਕ, ਉਹਨਾਂ ਦੇ ਸਿਕਿਉਰਿਟੀ ਸਿਸਟਮ 'ਚ ਬ੍ਰੀਚਨ, ਉਹਨਾਂ ਦੇ ਪੋਲੀਟੀਸ਼ੀਅਨਸ ਨੂੰ ਖਰੀਦਣ ਦੀ ਲਾਈਨ, ਗਰੂਮਿੰਗ ਪੋਲੀਟੀਸ਼ੀਅਨਸ ਦੀ, ਇਲੈਕਸ਼ਨ ਸਿਸਟਮ ਨੂੰ ਇਫੈਕਟ ਕਰਨ ਦੀ, ਉਹਨਾਂ ਦੇ ਬਿਜ਼ਨਸ ਨਾਲ ਰਿਲੇਟਡ।
ਹੂੰ
ਸੋ ਹੋਰ ਫਿਰ ਰਹਿ ਕੀ ਗਿਆ? ਬਾਕੀ ਤਾਂ ਜਿਹੜਾ ਉਹ ਹੈ ਹੀ ਹੈ ਕਿ ਵੀ ਅਜੇ ਜਦੋਂ ਇਕਨੋਮਿਕਲ ਬੈਨੀਫਿਟ ਕੀ ਲਏ ਨੇ, ਉਹ ਸਾਹਮਣੇ ਆਏਗਾ ਵੀ ਅਡਾਨੀਆਂ ਨੇ ਕਿਵੇਂ ਉੱਥੋਂ ਦੀ ਮਾਈਨਿੰਗ ਔਰ ਦੂਜੇ 'ਚ ਆਊਟ ਆਫ ਦਾ ਵੇ ਜਾ ਕੇ ਆਸਟ੍ਰੇਲੀਅਨ ਗਵਰਨਮੈਂਟ ਨੇ ਉਹਨਾਂ ਨੂੰ ਰਾਈਟ ਜਿਹੜੇ ਦਿੱਤੇ, ਉਹਦੇ 'ਚ ਕਿਹਨੇ ਕੀ ਕੀ ਖਾਧਾ।
ਰਹਿ ਕੀ ਗਿਆ? ਹੂੰ
ਸੋ ਇਹ ਜਿਹੜਾ ਉਹਨੇ ਜਿਹੜਾ ਓਪੀਨੀਅਨ ਪੇਜ ਹੈ ਉਹਨਾਂ ਦਾ, ਮਿਸਟਰ ਐਂਡਰਿਊ ਦਾ, ਉਹਨਾਂ ਨੇ ਕਿਹਾ ਕਿ "Revelations that Indian spies were kicked out of Australia is a reminder of the need to be wary when it comes to dealing with Prime Minister Narendra Modi."
ਹੂੰ
ਕਿ ਵੀ ਇਹ ਹੁਣ ਉਸ ਚੋਂ ਨਿਕਲੋ, ਉਸ ਸਾਰੇ ਚੋਂ। ਸੋ ਆਰਟੀਕਲ ਸਾਰਾ ਉਸ ਪਾਸੇ ਵੱਲ ਇਸ਼ਾਰਾ ਕਰਦਾ ਹੈ, ਔਰ ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਨਹੀਂ ਹੈ ਵੀ ਆਸਟ੍ਰੇਲੀਆ ਨੂੰ ਪਹਿਲੀ ਵਾਰੀ ਇਸ ਕਿਸਮ ਦਾ ਹੋਇਆ। ਇੱਕ ਸਟੇਜ ਦੇ ਉੱਤੇ ਮੋਸਾਦ ਦੇ ਇੱਕ ਏਜੰਟ ਨੇ ਆਸਟ੍ਰੇਲੀਆ ਦਾ ਪਾਸਪੋਰਟ ਇਸਤੇਮਾਲ ਕਰਕੇ ਜਿਹੜਾ ਉਹ ਯੂ ਏ ਈ 'ਚ ਜਾ ਕੇ ਜਿਹੜਾ ਇੱਕ ਹਮਾਸ ਦੇ ਲੀਡਰ ਨੂੰ ਮਾਰਿਆ ਸੀ, ਉਦੋਂ ਵੀ ਇਹਦਾ ਰੌਲਾ ਪਿਆ ਸੀ ਔਰ ਇਹ ਫੈਡਰਲ ਕੋਰਟ ਕੇਸ ਹੋਇਆ, ਦੋ ਹਜ਼ਾਰ ਦਸ ਦੇ ਵਿੱਚ ਸੀ ਇਹ।
ਹੂੰ
ਔਰ ਇਸ ਤੋਂ ਪਹਿਲਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਸਾਊਥ ਕੋਰੀਅਨ ਸਪਾਈਜ਼ ਦੇ ਨਾਲ ਜਿਹੜਾ ਉਹ ਸੈਂਸਿਟਿਵ ਟ੍ਰੇਡ ਇਨਫੋਰਮੇਸ਼ਨ ਦਾ ਸੀ। ਪਰ ਜਿਸ ਲੈਵਲ ਤੇ ਇੰਡੀਆ ਨੇ ਉੱਥੇ ਜਾ ਕੇ ਨੈਸਟ ਆਫ ਸਪਾਈਜ਼ ਬਣਾਇਆ ਔਰ ਜੋ ਕੁਝ ਉਹਨਾਂ ਦੀਆਂ ਕਰਤੂਤਾਂ ਨੇ, ਔਰ ਇੱਕ ਪਾਸੇ ਉਹ ਇਹ ਕਰ ਰਹੇ ਸੀ ਸਿੱਖਾਂ ਦੇ ਖਿਲਾਫ, ਔਰ ਦੂਜਾ ਉੱਥੇ ਮੋਦੀ ਆ ਕੇ ਉਤੋਂ ਕਹਿ ਰਿਹਾ ਜੀ ਇਹ ਸਿੱਖ ਜਿਹੜੇ ਨੇ ਮੰਦਰ ਵੈਂਡਲਾਈਜ਼ ਕਰ ਰਹੇ ਨੇ ਔਰ ਹਿੰਦੂਆਂ ਦੇ ਦਿਲਾਂ ਦੇ ਉੱਤੇ ਬੜੇ ਜ਼ਖਮ ਲੱਗਦੇ ਨੇ, ਅਸੀਂ ਬੜੇ ਜਿਹੜੇ ਆ ਉਹ ਪੁਜਾਰੀ ਆ। ਔਰ ਇਹਦੇ ਚ ਉਹਨੇ ਐਂਡਰਿਊ ਟਿਲਟ ਨੇ ਕਿਹਾ ਕਿ "Like Australia, Washington has found itself handling New Delhi with kid gloves as it draws India closer as a check against China."
ਹੂੰ
ਹੁਣ ਕਿਉਂਕਿ ਅਮਰੀਕਾ ਆਸਟ੍ਰੇਲੀਆ ਹੁਣ ਇੱਕੋ ਪੇਜ ਤੇ ਨੇ, ਕਿਡ ਗਲਵ, ਸਾਡੀ ਟਰਮ ਹੈ, ਇਹਨੇ ਵੀ ਚੋਰੀ ਕਰ ਲਈ ਕਿ ਬਈ ਅਸੀਂ ਕਹਿੰਦੇ ਆਇਰਨ ਫਿਸਟ, ਇਹ ਹੁਣ ਆਇਰਨ ਫਿਸਟ ਦੀ ਲੋੜ ਹੈ।
ਜੀ।
ਪਰ ਸਾਨੂੰ ਖੁਸ਼ੀ ਹੈ ਵੀ ਜਿਵੇਂ ਅਸੀਂ ਕੱਲ ਦੇ ਪ੍ਰੋਗਰਾਮ 'ਚ ਕਿਹਾ ਸੀ ਕਿ ਆਸਟ੍ਰੇਲੀਆ ਦੀਆਂ ਸਿੱਖ ਸੰਗਤਾਂ, ਸਿੱਖ ਜਥੇਬੰਦੀਆਂ ਇਸ ਦੇ ਉੱਤੇ ਆਵਾਜ਼ ਚੁੱਕਣ ਔਰ ਇਹ ਟਾਈਮ ਹੈ ਜਿਹਦੇ 'ਚ ਕਿ ਇਹਨੂੰ ਭਾਰਤ ਨੂੰ ਤਾਂ ਝਟਕਾ ਦੇਣਾ ਹੀ ਬਣਦਾ ਹੈ, ਪਰ ਆਸਟ੍ਰੇਲੀਆ ਦੀ ਹਕੂਮਤ ਨੂੰ ਵੀ ਕਿ ਭਾਈ ਇਹ ਆਪਣੀ ਨੀਤੀ ਬਦਲੋ। ਔਰ ਗੁਰਦੁਆਰਾ ਕੌਂਸਲ ਆਫ ਵਿਕਟੋਰੀਆ ਜਿਹੜੀ ਪ੍ਰੋਮੀਨੈਂਟ ਜਥੇਬੰਦੀ ਹੈ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ, ਉਹਨਾਂ ਦੇ ਜੁਆਇੰਟ ਸੈਕਟਰੀ ਦੀ ਆਥੋਰਾਈਜ਼ਡ ਜਿਹੜੀ ਹੈ ਪ੍ਰੈਸ ਰਿਲੀਜ਼ ਹੈ ਔਰ ਉਹਦੇ ਚ ਉਹਨਾਂ ਨੇ "Australian Sikh community condemns espionage by the Indian administration", ਕਿ ਅਸੀਂ ਨਿਖੇਧੀ ਕਰਦੇ ਹਾਂ ਕਿ ਜੋ ਇਹ ਜਸੂਸੀ ਦਾ ਕੰਮ ਇਹਨਾਂ ਨੇ ਭਾਰਤੀਆਂ ਭਾਰਤੀ ਐਡਮਿਨਿਸਟ੍ਰੇਸ਼ਨ ਨੇ ਕੀਤਾ ਹੈ।
ਹੂੰ ਜੀ। ਹੂੰ
In a deeply concerning development, recent reports from rep- reputable Australian news outlets have brought to light allegations of espionage activities purportedly carried out by the Indian government with us, within Australian borders. These revelations have prompted strong condemnation from Australian Sikh community, which has long been vocal about issues of human rights violations and discrimination against minorities in India. ਕਿ ਭਾਈ ਇਹ ਖਬਰਾਂ ਆਈਆਂ ਨੇ ਔਰ ਅਮਰ- ਆਸਟ੍ਰੇਲੀਆ ਦੀ ਸਿੱਖ ਕਮਿਊਨਿਟੀ ਜਿਹੜੀ ਹੈ ਉਹ ਪਹਿਲਾਂ ਹੀ ਇਸ ਬਾਰੇ ਪੂਰੀ ਮੁਖਰ ਰਹੀ ਹੈ ਕਿ ਕਿਵੇਂ ਹਿਊਮਨ ਰਾਈਟਸ ਦੀਆਂ ਵਾਇਓਲੇਸ਼ਨਸ ਹੋ ਰਹੀਆਂ ਨੇ ਭਾਰਤ 'ਚ ਔਰ ਘੱਟ ਗਿਣਤੀਆਂ ਦੇ ਨਾਲ ਕਿਵੇਂ ਧੱਕਾ ਹੋ ਰਿਹਾ, ਵਿਤਕਰਾ ਹੋ ਰਿਹਾ।
ਹੂੰ ਜੀ।
Indian government has for a long time now used its embassy and consulates in Australia to spy on Sikh activists vocal on human rights abuse in India and take various measures to silence these voices. ਕਿ ਭਾਰਤੀ ਐਮਬੈਸੀ ਔਰ ਕੌਂਸਲੇਟ ਲੰਬੇ ਸਮੇਂ ਤੋਂ ਜਿਹੜੇ ਸਿੱਖ ਐਕਟਿਵਿਸਟ ਨੇ ਉਹਨਾਂ ਦੇ ਉੱਤੇ ਸਪਾਈਂਗ ਔਰ ਅੱਡ ਅੱਡ ਤਰੀਕਿਆਂ ਦੇ ਨਾਲ ਉਹਨਾਂ ਦੀਆਂ ਆਵਾਜ਼ਾਂ ਨੂੰ ਖਾਮੋਸ਼ ਕਰਨ ਦੇ ਜਿਹੜੇ ਨੇ ਉਹ ਢੰਗ ਤਰੀਕੇ ਅਪਣਾਉਂਦੇ ਰਹੇ ਨੇ।
ਹੂੰ ਜੀ।
Articles published by A B C News and Sydney Morning Herald on April thirtieth, twenty twenty-four have shed light on what is described as a nest of spies operated by Indian government in Australia. These reports allege that Indian intelligence operatives were engaged in systematic efforts to gather sensitive information, raising serious concerns about the integrity of diplomatic relations and safety of minority communities residing in Australia. ਉਹਨਾਂ ਨੇ ਸਿਡਨੀ ਮਾਰਨਿੰਗ ਹੈਰਲਡ ਔਰ ਉਹਨਾਂ ਦਾ ਹਵਾਲਾ ਦਿੱਤਾ ਹੈ ਔਰ ਉਹਨਾਂ ਨੇ ਕਿਹਾ ਕਿ ਵੀ ਕਿਵੇਂ ਇੰਡੀਅਨ ਜਿਹੜੇ ਇੰਟੈਲੀਜੈਂਸ ਆਪਰੇਟਿਵ ਸੀ ਉਹ ਅ, ਉਹਨਾਂ ਨੇ ਸੈਂਸਿਟਿਵ ਇਨਫੋਰਮੇਸ਼ਨ ਇਕੱਠੀ ਕੀਤੀ ਔਰ ਕਿਵੇਂ ਉਹਨਾਂ ਨੇ ਜਿਹੜੀ ਹੈ ਡਿਪਲੋਮੈਟਿਕ ਰਿਲੇਸ਼ਨਸ ਦਾ ਜਿਹੜਾ ਚਾਰਟਰ ਹੁੰਦਾ ਹੈ ਜਾਂ ਜਿਹਦੇ ਥੱਲੇ ਇਹ ਹੁੰਦਾ, ਉਹਨੂੰ ਵਾਇਓਲੇਟ ਕੀਤਾ ਔਰ ਈਵਨ ਅਮਰੀਕਾ ਆਸਟ੍ਰੇਲੀਆ ਦੇ ਵਿੱਚ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਨੂੰ ਵੀ ਵਲਨਰੇਬਲ ਬਣਾਇਆ।
ਜੀ। ਹੂੰ
For the Australian Sikh community, these allegations are particularly troubling.
Given the history of persecution and marginalization faced by Sikhs and other minority groups in India, the Sikh community has been at the forefront of advocating for human rights and justice both within India and on the international stage. The reported espionage activities only serve to exacerbate existing concerns about treatment of minorities under the Modi Indian administration and the extent they go to silence voices. Australian Sikh community ਦੇ ਲਈ ਇਹ ਜਿਹੜੇ ਭਾਰਤ ਸਰਕਾਰ ਤੇ ਇਲਜ਼ਾਮ ਆਏ ਨੇ, ਇਹ ਹੋਰ ਵੀ ਤਕਲੀਫਦੇਹ ਨੇ, ਕਿਉਂਕਿ ਸਿੱਖਾਂ ਦੇ ਨਾਲ ਪਹਿਲਾਂ ਵੀ ਜਿਹੜੀ ਹੈ ਲਗਾਤਾਰਤਾ ਨਾਲ ਪਰਸੀਕਿਊਸ਼ਨ ਔਰ ਉਹਨਾਂ ਨੂੰ ਹਾਸ਼ੀਏ ਤੇ ਧੱਕਣ ਦੀ ਕੋਸ਼ਿਸ਼ ਇੰਡੀਆ ਦੇ ਵਿੱਚ ਹੁੰਦੀ ਰਹੀ ਹੈ, ਕਿਉਂਕਿ ਸਿੱਖ ਉੱਥੇ ਵੀ ਔਰ ਇੰਟਰਨੈਸ਼ਨਲੀ ਵੀ ਹਮੇਸ਼ਾ ਮੁਖਰ ਨੇ ਜਦੋਂ ਮਨੁੱਖੀ ਹੱਕਾਂ ਦੀ ਗੱਲ ਆਉਂਦੀ ਹੈ। ਔਰ ਇਹ ਜਿਹੜਾ ਇਸ ਲੈਵਲ ਦੀ ਜਿਹੜੀ ਜਸੂਸੀ ਹੈ ਜੋ ਭਾਰਤ ਵੱਲੋਂ ਹੋਈ, ਔਰ ਇਸ ਦੇ ਉੱਤੇ ਫਿਰ ਇਹ ਲੱਗਦਾ ਕਿ ਵੀ ਮਾਈਨੋਰਟੀਜ਼ ਮੋਦੀ ਦੇ ਇੰਡੀਅਨ ਐਡਮਿਨਿਸਟ੍ਰੇਸ਼ਨ ਦੇ ਥੱਲੇ ਕਿਸ ਹੱਦ ਤੱਕ ਮਾਈਨੋਰਟੀਜ਼ ਦੀ ਆਵਾਜ਼ ਨੂੰ ਦਬਾਉਣ ਦੇ ਲਈ ਇਹ ਪਹੁੰਚ ਗਏ ਨੇ। Furthermore, the expulsion of Indian spies from Australia, as detailed in Sydney Morning Herald article, underscores the gravity of the situation and highlights the Australian government's commitment to safeguarding national security interests. However, it also raises questions about the extent of foreign interference and underscores the need for enhanced vigilance in protecting the rights and safety of all Australians, regardless of their background or ethnicity. ਕਿ ਵੀ ਇਹ ਜਿਹੜੇ ਇੰਡੀਅਨ ਸਪਾਈ ਇੱਥੋਂ ਕੱਢੇ ਗਏ, ਜਿਹੜਾ ਅਖਬਾਰ ਦਾ ਹਵਾਲਾ ਉਹਨਾਂ ਨੇ ਦਿੱਤਾ ਹੈ, ਕਿ ਵੀ ਇਸ ਨੇ ਇਹ ਵੀ ਸਾਬਤ ਕਰ ਦਿੱਤਾ ਵੀ ਇਹ ਸਥਿ- ਸਥਿਤੀ ਜਿਹੜੀ ਹੈ ਕਿੰਨੀ ਗੰਭੀਰ ਹੈ ਔਰ ਕਿਵੇਂ ਈਵਨ ਜਿਹੜੀ ਸਾਡੀ ਰਾਸ਼ਟਰੀ ਸੁਰੱਖਿਆ ਨੂੰ ਵੀ ਕੰਪਰੋਮਾਈਜ਼ ਕਰਨ ਦੀ ਕੋਸ਼ਿਸ਼ ਹੈ। ਅਸੀਂ ਇਹ ਇਸ ਦੇ ਉੱਤੇ ਵੀ ਸਵਾਲ ਚੁੱਕਦੇ ਹਾਂ ਕਿ ਇਹ ਜਿਹੜੀ ਇੰਟਰਫੇਰੈਂਸ ਹੈ, ਬਾਹਰਲੀ ਦਖਲਅੰਦਾਜ਼ੀ ਹੈ, ਇਹ ਇਸ ਨੂੰ ਰੋਕਣ ਦੇ ਲਈ ਜ਼ਿਆਦਾ ਵਿਜੀਲੈਂਟ ਹੋਣ ਦੀ ਲੋੜ ਹੈ ਤਾਂ ਕਿ ਸਾਰੇ ਆਸਟ੍ਰੇਲੀਅਨਸ ਦੇ ਅ, ਜਿਹੜੇ ਹੱਕਾਂ ਨੂੰ ਮਹਿਫੂਜ਼ ਕੀਤਾ ਜਾ ਸਕੇ, ਉਹ ਕਿਸੇ ਵੀ ਪਿਛੋਕੜ ਜਾਂ ਕਿਸੇ ਵੀ ਨਸਲ ਦੇ ਹੋਣ।
ਬਿਲਕੁਲ।
The Australian Sikh community stands in solidarity with all communities affected by these allegations and calls for a transparent investigation to uncover the truth behind these espionage activities. ਕਿ ਵੀ ਅਸੀਂ ਸੋਲੀਡੈਰਿਟੀ ਦੇ ਨਾਲ ਖੜੇ ਹਾਂ ਸਾਰੀਆਂ ਕਮਿਊਨਿਟੀਜ਼ ਦੇ ਨਾਲ ਔਰ ਅਸੀਂ ਚਾਹੁੰਦੇ ਹਾਂ ਕਿ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਹੋਏ ਸੱਚ ਨੂੰ ਸਾਹਮਣੇ ਲਿਆਉਣ ਲਈ। ਜਿਵੇਂ ਅਸੀਂ ਬਿਗਨਿੰਗ 'ਚ ਕਿਹਾ ਕਿ ਇਹ ਮੰਗ ਹੋਏ ਕਿ ਆਸਟ੍ਰੇਲੀਅਨ ਗਵਰਨਮੈਂਟ ਪਹਿਲਾਂ ਇੱਕ ਵਾਈਟ ਪੇਪਰ ਜਾਰੀ ਕਰੇ ਇਹਨਾਂ ਚਾਰ ਸਾਲ ਦੀਆਂ ਡਿਵੈਲਪਮੈਂਟਸ ਦੇ ਉੱਤੇ।
ਜੀ
ਇਹ ਕਹਿ ਕੇ ਉਹਨਾਂ ਦੀ ਜਿਹੜੀ ਉਹ ਬੀਬੀ ਨੇ, ਫੋਰਨ ਮਿਨਿਸਟਰ ਨੇ ਜਾਨ ਛੁਡਾਈ ਕਿ ਜੀ ਇਹ ਸਾਡੀ ਪਰੰਪਰਾ ਹੈ, ਅਸੀਂ ਇੰਟੈਲੀਜੈਂਸ ਦੇ ਉੱਤੇ ਕੋਈ ਕਮੈਂਟ ਨਹੀਂ ਕਰਦੇ, ਸਵਾਲ ਇੰਟੈਲੀਜੈਂਸ ਦਾ ਨਹੀਂ ਹੈ ਇਹ ਬਿਲਕੁਲ। ਔਰ ਇਹਦੇ ਤੇ ਵਾਈਟ ਪੇਪਰ ਜਾਰੀ ਕਰਨ ਔਰ ਭਾਰਤ ਦੀ ਦਖਲਅੰਦਾਜ਼ੀ ਦੇ ਉੱਤੇ ਜੇ ਲੋੜ ਹੋਏ, ਵਾਈਟ ਵਾਈਟ ਪੇਪਰ ਤੋਂ ਜਿਹੜੀ ਤਸੱਲੀ ਨਹੀਂ ਹੁੰਦੀ, ਤਾਂ ਫਿਰ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਵੀ ਜਿਹੜੀ ਹੈ ਇਸ ਦੀ ਮੰਗ ਕੀਤੀ ਜਾਏ।
ਬਿਲਕੁਲ।
ਔਰ it is imperative that Australian government take swift and decisive action to address these serious allegations and uphold the principles of democracy, transparency and respect for human rights over trade agreements and other monetary foreign policies. ਇਹ ਦੂਜਾ ਨਿਸ਼ਾਨਾ ਹੈ ਕਿ ਬਈ ਇਨ ਫਿਊਚਰ 'ਚ ਹੁਣ ਤੁਸੀਂ ਇੰਡੀਆ ਦੇ ਨਾਲ ਕਹੋ ਜੋ ਸਾਡੀ ਟ੍ਰੇਡ ਟਾਕ ਚੱਲ ਰਹੀ ਹੈ, ਉਹ ਅਨਇਫੈਕਟਡ ਹੈ, ਅਸੀਂ ਡੈਮੋਕ੍ਰੇਸੀ ਦੇ ਜਿਹੜੇ ਆ ਉਹ ਸੂਤਰਧਾਰ ਹੈ, ਅਸੀਂ ਝੰਡਾ ਬਰਦਾਰ ਹੈ।
ਹੂੰ
ਤੁਹਾਡੇ ਮੁਲਕ ਦੇ ਵਿੱਚ ਆ ਕੇ ਉਹਨਾਂ ਨੇ ਜੋ ਇੱਥੇ ਖਲਲ ਪਾਇਆ, ਇਸ ਲਈ ਇਹ ਸਾਰੇ ਵੀ ਟ੍ਰੇਡ ਐਗਰੀਮੈਂਟ ਵੀ ਤੇ ਜਿਹੜੇ ਹੋਰ ਵੀ ਫਾਈਨੈਂਸ਼ੀਅਲ ਮੋਨੀਟਰੀ ਮੈਟਰਸ ਨੇ, ਉਹਨਾਂ ਦੇ ਉੱਤੇ ਹਾਲ ਦੀ ਘੜੀ ਫੁੱਲ ਸਟਾਪ ਲਾਇਆ ਜਾਏ।
ਹੂੰ
ਪਹਿਲਾਂ ਪਿਛਲਾ ਸਾਰਾ ਇਨਵੈਸਟੀਗੇਟ ਹੋਏ ਔਰ ਆਸਟ੍ਰੇਲੀਅਨ ਲੋਕਾਂ ਨੂੰ ਸੱਚ ਤੋਂ ਜਾਣੂ ਕਰਾਇਆ ਜਾਏ।
ਅੱਛਾ।
The same simply cannot be asked or expected of the Indian government, given its clear involvement and knowledge of the espionage activities, not only in Australia but Germany, United Kingdom, Canada and United States of America. ਇਹ ਬਿਲਕੁਲ ਠੀਕ ਕਿਹਾ ਇਹਨਾਂ ਨੇ। ਹੁਣ ਅਮਰੀਕਾ ਇਹ ਕਹਿੰਦਾ ਜੀ ਅਸੀਂ ਵੇਟ ਕਰ ਰਹੇ ਹਾਂ, ਇੰਡੀਆ ਨੇ ਜਿਹੜੀ ਇਨਵੈਸਟੀਗੇਟਿਵ ਟੀਮ ਬਣਾਈ ਹੋਈ ਹੈ, ਉਹਦੇ ਉਹ ਕੀ ਕਰੇਗਾ? ਉਹ ਕਸਾਈ ਜਿਹੜਾ ਉਹ ਇਨਵੈਸਟੀਗੇਟ ਕਰੇਗਾ ਕਿ ਬੱਕਰੇ ਨੂੰ ਮੈਂ ਕਿਉਂ ਮਾਰਿਆ, ਹੈ ਨਾ? ਸੋ ਇਹ ਇਵੇਂ ਹੀ ਹੈ। ਉਹਨਾਂ ਨੇ ਬਿਲਕੁਲ ਠੀਕ ਕਿਹਾ ਵੀ ਅਸੀਂ ਉਹਨਾਂ ਦੀ ਕਿਸੇ ਜਾਂਚ ਤੇ ਜਾਂ ਦੂਸਰੇ ਦੇ ਉੱਤੇ ਕੋਈ ਵੀ ਜਿਹੜਾ ਹੈ ਬਿਲਕੁਲ ਭਰੋਸਾ ਨਹੀਂ ਹੈ। ਔਰ ਇਹ ਆਸਟ੍ਰੇਲੀਆ, ਕਿਉਂਕਿ ਭਾਰਤ ਨੇ ਕਰਤੂਤਾਂ ਜਰਮਨੀ, ਯੂਕੇ, ਕੈਨੇਡਾ ਤੇ ਅਮਰੀਕਾ 'ਚ ਵੀ ਕੀਤੀਆਂ ਨੇ।
ਅੱਛਾ।
In September twenty twenty-three, Canadian Prime Minister Justin Trudeau's, Trudeau's announced that his government had credible allegations of potential link between the Indian government and the killing of Canadian Sikh leader. The killing represents a targeted extrajudicial killing on foreign soil and marks a flagrant violation of international laws by the Indian authorities. ਉਹਨਾਂ ਨੇ ਬੜੀ ਕੇਅਰਫੁਲੀ ਇਹ ਸਟੇਟਮੈਂਟ ਡਰਾਫਟ ਕੀਤੀ ਹੈ।
ਅੱਛਾ।
ਉਹਨਾਂ ਨੇ ਕਿਹਾ ਕਿ ਵੀ ਟਰੂਡੋ ਨੇ ਪਹਿਲਾਂ ਹੀ ਇਹ ਕਹਿ ਦਿੱਤਾ ਸੀ, ਕਿਹਾ ਸਤੰਬਰ ਦੇ ਵਿੱਚ ਕਿ ਕ੍ਰੈਡੀਬਲ ਇਨਫੋਰਮੇਸ਼ਨ ਹੈ ਵੀ ਇੰਡੀਆ ਦਾ ਕੀ ਲਿੰਕ ਹੈ, ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੀ ਕਿਲਿੰਗ ਹੈ, ਇਹ ਬਿਲਕੁਲ extra judicial killing foreign soil ਦੇ ਉੱਤੇ ਇੰਟਰਨੈਸ਼ਨਲ ਲਾਅ ਦੀ ਜਿਹੜੀ ਹੈ ਵਾਇਲੇਸ਼ਨ ਹੈ, ਔਰ ਜ਼ਾਹਰ ਹੈ ਕਿ ਇਹ ਫਿਰ ਜਵਾਬਦੇਹ ਨੇ ਇੰਟਰਨੈਸ਼ਨਲ ਲੈਵਲ ਤੇ।
ਹੂੰ
The espionage activities by Indian agents across the world not only target the Sikh community but also the integrity of the international security system. ਦਾ ਮਤਲਬ ਇਹ ਹੈ ਵੀ ਇਕੱਲਾ ਸਿੱਖਾਂ ਨੂੰ ਨਿਸ਼ਾਨਾ ਬਣਾਉਣ ਦੀ ਗੱਲ ਨਹੀਂ ਹੈ, ਇੰਟਰਨੈਸ਼ਨਲ ਤੁਹਾਡੇ ਸਿਸਟਮ ਤੇ ਕੌਣ ਭਰੋਸਾ ਕਰੇਗਾ?
ਹੂੰ
ਮਤਲਬ ਉਹਨੂੰ ਉਹਨਾਂ ਨੇ ਜਿਹੜਾ ਵਾਇਲੇਟ ਕੀਤਾ ਔਰ ਉਸ ਦੀਆਂ ਵੀ ਧੱਜੀਆਂ ਉਡਾਈਆਂ ਨੇ ਉਹਦੀ ਕ੍ਰੈਡੀਬਿਲਟੀ ਦਾ।
ਅੱਛਾ।
ਅਖੀਰਲੀਆਂ ਲਾਈਨਾਂ ਨੇ, The gathering of sensitive intelligence and information in Australia by Indian agents should be seen as highly concerning for the entire Australian population.
It's a matter of great threat to our national security and sovereignty. The Australian Sikh Community urges the Australian government to urgently reconsider their trading strategy with India. ਉਹਨੇ ਕਿਹਾ ਜੀ, ਇਹ ਜਿਹੜੀ ਸੈਂਸਿਟਿਵ ਇੰਟੈਲੀਜੈਂਸ ਔਰ ਇਨਫੋਰਮੇਸ਼ਨ ਆਸਟ੍ਰੇਲੀਆ ਚੋਂ ਇੰਡੀਅਨ ਏਜੰਟਸ ਨੇ ਕੱਢੀ ਹੈ, ਇਹ ਇਕੱਲਾ ਸਿੱਖਾਂ ਨਾਲ ਇਹਦਾ ਕੋਈ ਤਾਲੁਕ ਨਹੀਂ ਹੈ, ਇਹ ਤਾਂ ਆਸਟ੍ਰੇਲੀਅਨ ਪੋਪੂਲੇਸ਼ਨ ਔਰ ਆਸਟ੍ਰੇਲੀਅਨ ਮੁਲਕ ਦੇ ਇੰਟਰਸਟ ਦੇ ਖਿਲਾਫ ਹੈ। ਇਹ ਸਾਡੀ ਨੈਸ਼ਨਲ ਸਿਕਿਉਰਿਟੀ ਔਰ ਸਾਡੀ ਪ੍ਰਭੂ ਸੱਤਾ, ਉਸ ਨੂੰ ਚੈਲੰਜ ਹੈ। ਸੋ ਇਹ ਫਾਈਨਲ ਚ ਉਹਨਾਂ ਨੇ ਕਿਹਾ ਵੀ ਅਸੀਂ ਆਸਟ੍ਰੇਲੀਅਨ ਗਵਰਨਮੈਂਟ ਨੂੰ ਇਹ ਅ, ਬੇਨਤੀ ਵੀ ਕਰਦੇ ਹਾਂ ਕਿ to urgently reconsider their trading strategy with India, ਕਿ ਵੀ ਬੰਦ ਕਰੋ ਇਹਨਾਂ ਦੇ ਨਾਲ ਜਿਹੜਾ ਟ੍ਰੇਡ। ਔਰ ਦੂਜਾ ਜਿਹੜਾ ਇਹਨਾਂ ਦੀ ਫੋਰਨ ਮਿਨਿਸਟਰ ਕੀ ਹੈ, ਵਾਂਗ ਵਾਂਗ ਕਹਿ ਰਹੀ ਸੀ ਕੱਲ ਜੀ, ਅਸੀਂ ਬਹੁਤ ਡੈਮੋਕ੍ਰੇਸੀ ਹੈ, ਅਸੀਂ ਬਹੁਤ ਹੈ ਇੰਡੀਆ ਦੇ ਨਾਲ ਫਲਾਣਾ ਢਿਮਕਾ। ਮੇਰਾ ਖਿਆਲ ਹੈ ਕਿ ਵੀ ਅ, ਇਹ ਬਾਕੀ ਥਾਵਾਂ ਤੋਂ ਵੀ ਪ੍ਰੈਸ਼ਰ ਔਰ ਸਿੱਖ ਜਥੇਬੰਦੀਆਂ ਨੂੰ, ਨੁਮਾਇੰਦਿਆਂ ਨੂੰ ਵਨ ਟੂ ਵਨ ਵੀ ਉਹਨਾਂ ਦੀ ਇੰਟੈਲੀਜੈਂਸ ਏਜੰਸੀਆਂ ਨਾਲ ਵੀ, ਉਹਨਾਂ ਦੇ ਹੋਮ ਡਿਪਾਰਟਮੈਂਟ ਨਾਲ ਵੀ, ਉਹਨਾਂ ਦੇ ਫੋਰਨ ਅਫੇਅਰਸ ਨਾਲ ਵੀ ਔਰ ਆਪਣੇ ਲੋਕਲ ਰਿਪਰੈਜ਼ੈਂਟੇਟਿਵਸ ਨਾਲ ਵੀ ਵਨ ਟੂ ਵਨ ਮੀਟਿੰਗਸ ਜਿਹੜੀਆਂ ਨੇ ਉਹ ਕਰਨੀਆਂ ਚਾਹੀਦੀਆਂ ਨੇ।
ਕਰਨੀਆਂ ਚਾਹੀਦੀਆਂ। ਜੀ ਰਾਜ ਸਾਹਿਬ, ਤੁਹਾਡਾ ਬਹੁਤ ਧੰਨਵਾਦ। ਸੋ ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.